ਦਿੱਤੇ ਕੀ ਆ? ਮੈਂ ਯਾਰ ਪੋਲਾ ਪੋਲਾ ਯਾਰ ਕੁਛ। ਕਹਿੰਦਾ ਕੋਈ ਸਾਲਾ ਜਵਾਕ ਹੀ ਨਾ ਦੱਬ ਗਿਆ ਹੋਵੇ। ਮੈਂ ਗੱਲ ਪੱਕੀ ਆ। ਜਦੋਂ ਬਈ ਪੋਲਾ ਪੋਲਾ ਕਹਿੰਦਾ ਇਹਨੂੰ ਖਿੱਚੋ, ਮੈਂ ਤਾਂ ਖਿੱਚਿਆ ਸਾਲਾ।
ਐਂ ਕਰਦੇ, ਜੇ ਮੈਂ ਵੀਡੀਓ YouTube ਤੇ ਪਾਦਾ ਫਿਰ? ਕੋਈ ਚੱਕਰ ਨਹੀਂ। ਇਹਦੀ ਵੀਡੀਓ ਲਾਉ, ਲਾ ਕੇ ਵਿੱਚ ਪਾਊਂਗਾ ਵੀ ਆਹ ਦੇਖੋ ਕੀ ਕੁਛ ਭਾਈ ਮਾਰ ਰਿਹਾ।
ਅੱਜ ਜੇ 2 ਵਜੇ ਪੈ ਜਾਓ।
ਠੀਕ ਹੈ।
ਲੋਟ ਆ ਬਈ।
ਹੈਲੋ।
ਸ਼ਰਮ ਲੱਗ ਗਈ। ਇਹ ਤੈਨੂੰ ਨਹੀਂ ਹੈਲੋ ਕਰ ਸਕਦਾ।
ਜੱਗੀ ਦੇ ਵੀ ਬਣਿਆ।
ਰਾਤ ਪਰਸੋਂ ਚੌਥੇ ਦੀ ਗੱਲ ਆ, ਇਹ ਰਾਤ ਨੂੰ ਜਾਈਏ ਭਾਈ, ਇਹਦੇ ਨਾ ਟਿੱਬੇ ਤੇ ਦੋ ਬੰਦੇ ਲੱਗੇ ਪਏ ਟੋਹਾ ਪੱਟਣ। ਪਹਿਲਾਂ ਤਾਂ ਮੈਨੂੰ ਲੱਗਾ ਕਿਤੇ ਅਰਸ਼ ਆ, ਮੈਂ ਕਿਹਾ ਗਿਆਨੀ ਆ, ਉਹੀ ਹੋ ਸਕਦਾ। ਫਿਰ ਬਈ ਇਹਨੇ ਕਿਤੇ ਮੈਨੂੰ ਲੱਗਾ ਕਿਤੇ ਅਰਸ਼ ਆ, ਮੈਂ ਨਾਲ ਕਿਤੇ ਉਹ ਆ, ਆਹ ਜਿਹੜਾ ਭਰਾ ਨਹੀਂ ਹੈਗਾ। ਲੱਗਾ ਕਿਤੇ, ਮੈਂ ਯਾਰ ਬਰਾਦੂ ਦੀ ਲਾਈਟ ਜੀ ਵੱਜੀ ਇਹਦੇ ਮੂੰਹ, ਮੈਂ ਉਹ ਬੰਦਾ ਤੇ ਨਹੀਂ ਹੈਗਾ ਯਾਰ, ਇਹ ਤਾਂ ਕੋਈ ਹੋਰ ਬੰਦੇ ਮੋਟਰਸਾਈਕਲ ਉਹਨਾਂ ਦੇ ਕੋਲ ਟਿੱਬੇ ਤੇ ਲੱਗੇ ਪਏ ਸੀ ਪੱਟਣ। ਤੇ ਮੇਰੇ ਨਾਲ ਦਾ ਮੈਨੂੰ ਕਹਿੰਦਾ, ਯਾਰ ਅੱਜ ਦੇ ਟਾਈਮ 'ਚ ਕਹਿੰਦਾ ਆਪਣੇ ਪਿੰਡ 'ਚ ਚੱਲ ਰਹੀ ਹੈ ਭੁੱਕੀ, ਕਹਿੰਦਾ ਐਂ ਵਾਲੇ ਭੁੱਕੀ ਦਾ, ਮੈਂ ਗੱਲ ਤੇਰੀ ਪੱਕੀ ਆ। ਤੇ ਉਹ ਕਹਿੰਦਾ ਇਹਨੂੰ ਨਹੀਂ ਜਾਣਦੇ, ਆਪਾਂ ਕਹੀ ਲਿਆਉਂਦੇ ਆ ਬਸ। ਬਈ ਇਹ ਗਏ, ਉਹਦਾ ਪੂਰਾ ਖੁਸ਼, ਨਸ਼ੇੜੀ ਹੈਗਾ ਉਹ, ਕਹਿੰਦਾ ਭੁੱਕੀ ਦਾ ਗੱਟਾ ਮਿਲ ਗਿਆ ਨਾ, ਤੇ ਅੱਧੇ ਪੈਸੇ ਲੈ ਜੀ, ਮੈਨੂੰ ਭੁੱਕੀ ਦੇ ਦੇ। ਮੈਂ ਕਿਹਾ ਠੀਕ, ਚੱਲ ਠੀਕ ਆ। ਮੈਂ ਪੱਟਣਾ ਤੈਨੂੰ ਪਊ, ਉਹ ਡੱਕਿਆ ਵਾ ਇਹ ਦਾਰੂ ਦਾ। ਕਹਿੰਦਾ ਬਈ, ਉਹਨੇ ਸਾਲੇ ਹੋਰ ਪਾਸੇ ਹੀ ਪੱਟਤਾ ਪਹਿਲਾਂ, ਬਾਅਦ ਵਿੱਚ ਲੱਗਾ ਦੂਜੀ ਵਾਰ ਪੱਟਣ, ਕਹਿੰਦਾ ਇਹ ਦਿੱਤੇ ਕੀ ਆ? ਮੈਂ ਯਾਰ ਪੋਲਾ ਪੋਲਾ ਯਾਰ ਕੁਛ। ਕਹਿੰਦਾ ਕੋਈ ਸਾਲਾ ਜਵਾਕ ਹੀ ਨਾ ਦੱਬ ਗਿਆ ਹੋਵੇ। ਮੈਂ ਗੱਲ ਪੱਕੀ ਆ। ਜਦੋਂ ਬਈ ਪੋਲਾ ਪੋਲਾ ਕਹਿੰਦਾ ਇਹਨੂੰ ਖਿੱਚੋ, ਮੈਂ ਤਾਂ ਖਿੱਚਿਆ, ਸਾਲਾ ਕੁੱਤਾ ਨਿਕਲਿਆ। ਉਹ ਸਾਲਾ ਹਸਕੀ ਕੁੱਤਾ, ਹਸਕੀ ਕੁੱਤਾ ਮਰਿਆ ਹੋਇਆ ਕਿਸੇ ਦਾ। ਮੈਂ ਤਾਂ ਦੱਬ ਕੇ ਵੀ ਨਹੀਂ ਆਇਆ। ਖੁਦ ਦੀ ਗੱਲ ਸੁਣਦਾ। ਇੱਧਰ ਬਾਗੇ ਇੱਧਰ ਕਿਹੜਾ ਯਾਰ ਆਪਣਾ ਜਿੱਧਰ ਪਾਣੀ ਆ ਨਹੀਂ ਆ ਗਿਆ ਸੀ।
ਦਰਿਆ।
ਮਾਨਸਾ ਭਿੱਖੀ।
ਹਾਂ, ਮਾਨਸਾ ਭਿੱਖੀ ਤੋਂ ਗਾਹਾਂ ਲੰਘ ਗਏ।
ਅੱਛਾ, ਰਤੀਏ।
ਸਾਰੇ ਗੱਲ ਸੁਣੋ।
ਸਰਦੂਲਗੜ੍ਹ।
ਆਹੋ।
ਸਰਦੂਲਗੜ੍ਹ ਨਹੀਂ।
ਰਤੀਆ।
ਦੂਰ ਹੀ ਲੰਘ ਗਏ।
ਰਤੀਏ ਕੰਨੀ।
ਆਹੋ, ਤੇ ਉੱਥੇ ਚੱਲ ਬਈ ਜਾ ਕੇ, ਉੱਥੇ ਕਿਤੇ ਕਮੈਂਟੇਟਰ ਨੇ ਐਂ ਕਹਿਤਾ, ਕਹਿੰਦਾ ਓਪਨ ਦੇ ਮੈਚ ਫੇਰ ਸ਼ੁਰੂ ਕਰਾਂਗੇ, ਵੀ ਜਿੰਨਾ ਟਾਈਮ ਸੀਲੂ ਨਹੀਂ ਆਉਂਦਾ, ਵੀ ਸੀਲੂ ਪੇਪਰ ਦੇਣ ਗਿਆ ਹੋਇਆ ਹੈਗਾ। ਉਦੋਂ 10ਵੀਂ ਦਾ ਪੇਪਰ ਦੇਣ ਗਿਆ ਹੋਇਆ ਸੀ। ਕਹਿੰਦਾ ਜਿੰਨਾ ਟਾਈਮ ਸੀਲੂ ਦੀ ਟੀਮ ਐਂਟਰ ਨਹੀਂ ਹੁੰਦੀ, ਅਸੀਂ ਕਿਸੇ ਟੀਮ ਐਂਟਰ ਨਹੀਂ ਕਰਦੇ। ਕਰ ਵੀ ਲਈਆਂ ਉਹਨਾਂ ਨੇ ਛੇ ਸੱਤ। ਵੀ ਮੈਂ ਕਿਹਾ ਯਾਰ ਜਦ ਸੀਲੂ ਦਾ ਮੈਚ ਹੀ ਜਦੋਂ ਉਹਨਾਂ ਨੇ ਪਹਿਲਾਂ ਕਰਾਉਣਾ, ਮੈਂ ਕਿਹਾ ਤਾਂ ਕੀ ਪਤਾ ਕਿੰਨਾ ਟਾਈਮ ਲਾਉਣਗੇ, 3:30 ਤਾਂ ਵੱਜੇ ਪਏ ਨੇ। ਬਈ ਚੱਲ ਹੁਣ ਭਾਜੀ ਲਵੇ ਬੈਠੇ ਨੇ ਯਾਰ, ਕਾਹਨੂੰ ਲੁਕੋ। ਮੈਂ ਕਿਹਾ ਚੱਲ ਹਜੇ ਤਾਂ ਟਾਈਮ ਲੱਗੂ, ਮੈਂ ਤਾਂ ਨਹਾਉਣ ਚੱਲਾਂ ਸੂਏ ਤੇ। ਮੈਂ ਤਾਂ ਵਗ ਗਿਆ, ਮੇਰੇ ਤਾਂ ਲੱਗੀ ਬਿਰਤੀ, ਉੱਥੇ ਪਾਣੀ ਠੰਡਾ ਸੀ। ਮੈਂ ਤਾਂ ਰਾਤ ਤੱਕ ਨਹਾਈ ਗਿਆ। ਹੋਰ ਮੈਂ ਮੁੜ ਕੇ ਆਇਆ ਵਾਪਸ, ਮੈਂ ਕਿਹਾ ਚੱਲੀਏ ਓਏ। ਕਹਿੰਦਾ ਅਸੀਂ ਤਾਂ ਮੈਚ ਹਾਰ ਵੀ ਗਏ। ਮੈਂ ਕਿੱਥੋਂ ਓਏ? ਕਹਿੰਦਾ ਸਕਰਪੁਰ ਤੋਂ।
ਸਾਡੇ ਵਾਲਾ ਉਹ ਖੇਡਦਾ ਕਬੱਡੀ, ਉਹਨੂੰ ਕਿਤੇ ਬਈ ਲੈ ਗਏ ਅਸੀਂ ਇੱਧਰ ਖੇਡਣਾ ਗਿਆ ਰਿਸ਼ਤੇਦਾਰੀ 'ਚ, ਰਿਸ਼ਤੇਦਾਰੀ ਦਾ ਕੰਮ ਆ, ਕਹਿੰਦਾ ਟੀਮ ਵਧੀਆ ਬਣਾਉਣੀ ਪੈਣੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਬਾਈ ਨੂੰ ਕਹਿ ਦੇਣਾ। ਇਹ ਦੋਵੇਂ ਰੇਡਰ ਹੋ ਗਏ ਭਾਈ, ਦੋ ਜਾਫੀ ਪੁੱਛ ਲਏ, ਅਸੀਂ ਚੱਲ ਗਏ ਭਾਈ। ਤੇ ਉਹਨਾਂ ਦਬਾ ਦਾ ਦਿੱਤਾ, ਉੱਥੇ ਵਗ ਗਏ ਭਾਈ ਟੂਰਨਾਮੈਂਟ ਤੇ। ਤੇ ਐ ਟੀਮ ਮੈਂ ਕਰਾ ਕੇ ਆਇਆ ਐਂਟਰ, ਉਹ ਬਣਦੀ ਵਧੀਆ ਸੁੱਖ ਦਾ ਵੀ ਸੀਗਾ। ਤੇ ਸਾਡੇ ਮੇਨ ਰੇਡਰ ਸੀ, ਦੂਜਾ ਰੇਡਰ ਮੈਂ ਸੀ, ਤੇ ਬਾਹਰੋਂ ਦੋ ਪਲੇਅਰ ਖੜਾਏ ਹੋਏ ਸੀ। ਮੈਚ ਆ ਗਿਆ, ਮੈਚ ਆ ਗਿਆ, ਮੈਚ ਆ ਵੀ ਗਿਆ। ਅੱਗੋਂ ਉਹਨਾਂ ਨਾਲ ਵੀ ਸਾਡੀ ਲਿਹਾਜ਼, ਮਤਲਬ ਲਿਹਾਜੀ ਸੀਗੇ ਪਾਇਆ ਦਾ ਯਾਰ ਤਾਂ ਨਾ ਹੁਣ ਉਹਨੂੰ ਅਸੀਂ ਰੋਕ ਸਕੀਏ, ਉਹ ਸਾਲਾ ਸਾਡੇ ਦੀ ਕੋਡੀਆਂ ਪਾ ਗਿਆ, ਸਾਡੀ ਦੀ ਕੋਡੀਆਂ ਪਾ ਗਿਆ, ਨਾ ਉਹਨੂੰ ਰੋਕ ਸਕੀਏ।
ਉਹ ਰਹਿਣ ਦੇ।
ਬਾਅਦ 'ਚ ਬਾਹਰ ਜਾ ਕੇ ਉਹਦੀ ਬਹੁਤ ਗਾਲਾਂ ਕੱਢੀਆਂ ਬਾਅਦ ਬੰਦੇ ਪੰਜ ਛੇ ਆ।
ਕਰਦਾ ਚੱਕ ਚੱਕ ਫਿਰ ਫੜਨਾ
ਤੇ ਆਉਂਦੇ ਹੋਏ ਵੀ ਨਾਕੇ ਤੇ ਸਾਨੂੰ ਪੁਲਿਸ ਵਾਲਿਆਂ ਨੇ ਘੇਰ ਲਿਆ। ਨਾਕੇ ਤੇ ਪੁਲਿਸ ਵਾਲਿਆਂ ਨੇ ਘੇਰ ਲਿਆ ਭਾਈ। ਤੇ ਕਹਿੰਦਾ ਪੁਲਿਸ ਵਾਲਾ ਅੱਗੋਂ ਕਹਿੰਦਾ, ਹਾਂ ਓਏ। ਉਹਦਾ ਕਹਿਣ ਦਾ ਮਤਲਬ ਤਾਂ ਅਸੀਂ ਪੰਜ ਬੈਠੇ ਹਾਂ, ਇੱਕ ਬੰਦਾ ਸਾਡੇ ਵਿੱਚ ਸੀਗਾ, ਉਹ ਕਹਿੰਦਾ ਜੀ ਮੈਂ ਤਾਂ ਲਿਫਟਰ ਹਾਂ।
ਮੈਨੂੰ ਲੱਗ ਗਿਆ ਪਤਾ ਕਿੱਥੇ ਤੀਰ ਮਾਰਿਆ ਉਹਨੇ।
ਵਾਲੀ ਗੱਲ ਮੈਨੂੰ ਵੀ ਕਹਿੰਦਾ ਫਿਰ।